ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦਾ ਸੁਪਨਾ ਅੰਮ੍ਰਿਤਸਰ ਪ੍ਰਸ਼ਾਸਨ ਦੇਖਦਾ ਨਜ਼ਰ ਆਉਂਦਾ ਹੈ, ਲੇਕਿਨ ਇਸ ਦੀ ਹਕੀਕਤ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਹਾਲਾਤ ਕੀ ਨੇ, ਜਿਹੜੀਆਂ ਗੱਡੀਆਂ ਕੂੜਾ ਚੁੱਕਦੀਆਂ ਨੇ ਉਹਨਾਂ ਦੇ ਕੀ ਹਾਲਾਤ ਨੇ, ਤਾਂ ਜਿਸ ਜਗ੍ਹਾ ਤੇ ਕੂੜੇ ਦੀ ਗੱਡੀਆਂ ਖੜੀਆਂ ਹੁੰਦੀਆਂ ਨੇ ਉਹਦੇ ਹਾਲਾਤ ਕੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਸ ਵੇਲੇ ਜਿਸ ਗੱਡੀ ਦੇ ਬਾਹਰ ਖੜੇ ਹਾਂ ਤਾਂ ਇਹ ਕਾਰਪੋਰੇਸ਼ਨ ਦੀ ਗੱਡੀ ਹੈ। ਤਾਂ ਇਸ ਦੇ ਵਿੱਚ ਜਿਸ ਦੇ ਵਿੱਚ ਕੂੜਾ ਚੱਕਿਆ ਜਾ ਰਿਹਾ ਹੈ, ਉਸ ਕੂੜਾ ਚੱਕਣ ਵਾਲੀ ਮਸ਼ੀਨ ਦੇ ਹਾਲਾਤ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਬੁਰੇ ਹਾਲਾਤਾਂ ਦੇ ਵਿੱਚ ਇਹ ਮਸ਼ੀਨ ਇੱਥੇ ਨਜ਼ਰ ਆ ਰਹੀ ਹੈ। ਤਾਂ ਇਹ ਇਸ ਦਾ ਇੱਕ ਪਾਸਾ ਹੈ ਹੀ ਨਹੀਂ ਹੈ। ਤਾਂ ਤੁਸੀਂ ਦੇਖੋ ਕਿ ਪੂਰਨ ਤੌਰ ਦੇ ਉੱਤੇ ਇਹ ਕੰਡਮ ਹੋ ਚੁੱਕੀ ਹੈ। ਤਾਂ ਇੱਕ ਹੋਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹਦੇ ਵਿੱਚ ਕੂੜਾ ਚੱਕ ਕੇ ਲੈ ਕੇ ਜਾਣਾ ਹੈ, ਉਹੀ ਟੁੱਟ ਚੁੱਕਾ ਹੈ। ਅਗਰ ਇਹਦੇ ਚੋਂ ਕੂੜਾ ਅਗਰ ਚੁੱਕਿਆ ਵੀ ਜਾਂਦਾ ਹੈ ਤਾਂ ਕਾਫੀ ਕੂੜਾ ਥੱਲੇ ਡਿੱਗ ਜਾਂਦਾ ਹੈ। ਤਾਂ ਇਸ ਤੋਂ ਬਾਅਦ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਖਿਰਕਾਰ ਜਿਸ ਜਗ੍ਹਾ ਦੇ ਉੱਤੇ ਮਸ਼ੀਨਰੀ ਲੱਗਦੀ ਹੈ, ਉਹਦੇ ਹਾਲਾਤ ਕੀ ਹੈ। ਤੁਸੀਂ ਸ਼ੈੱਡ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਇਸ ਵੇਲੇ ਕਿ ਜਿਸ ਸ਼ੈੱਡ ਦੇ ਥੱਲੇ ਮੁਲਾਜ਼ਮ ਬੈਠਦੇ ਨੇ, ਉਸ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ, ਤਾਂ ਉਹ ਵੀ ਕੰਡਮ ਹਾਲਾਤਾਂ 'ਚ ਨੇ। ਤਾਂ ਇਹ ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਇਸ ਤੋਂ ਇਲਾਵਾ ਜਿਹੜੀਆਂ ਹੋਰ ਵੀ ਕੂੜੇ ਚੱਕਣ ਵਾਲੀਆਂ ਮਸ਼ੀਨਾਂ ਨੇ, ਜਿਹੜੀ ਯੰਤਰ ਨੇ, ਉਹ ਵੀ ਪੂਰਨ ਤੌਰ ਦੇ ਉੱਤੇ ਖਰਾਬ ਹੋ ਚੁੱਕੇ ਨੇ, ਕੰਡਮ ਹੋ ਚੁੱਕੇ ਨੇ। ਤਾਂ ਇਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਹੈ। ਤਾਂ ਫਿਲਹਾਲ ਕੂੜਾ ਚੱਕਣ ਦਾ ਜਿਹੜਾ ਸੁਪਨਾ ਹੈ, ਉਹਦੇ ਹਾਲਾਤ ਕਿਸ ਤਰ੍ਹਾਂ ਨੇ। ਇਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਕੰਡਮ ਨਜ਼ਰ ਆ ਰਹੀਆਂ ਨੇ, ਤਾਂ ਤੁਸੀਂ ਦੇਖੋ ਕਿ ਇੱਥੇ ਗੱਡੀਆਂ ਬਿਲਕੁਲ ਕੰਡਮ ਹੋ ਚੁੱਕੀਆਂ ਨੇ, ਤਾਂ ਇਸ ਦਾ ਕੋਈ ਵਾਲੀ ਵਾਰਸ ਨਹੀਂ ਹੈ ਔਰ ਇਹ ਇਸ ਵੇਲੇ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਇੱਕ ਤੁਹਾਨੂੰ ਦਿਖਾਉਂਦੇ ਹਾਂ ਵਾਸ਼ਿੰਗ ਲਾਈਨ ਹੈ। ਵਾਸ਼ਿੰਗ ਲਾਈਨ ਤਿਆਰ ਕੀਤੀ ਗਈ ਸੀ ਕਿ ਇੱਥੇ ਜਿਹੜੀਆਂ ਗੱਡੀਆਂ ਨੇ, ਜਿਹੜੀ ਕੂੜਾ ਚੁੱਕਦੀਆਂ ਨੇ, ਉਹਨਾਂ ਦੀ ਸਫਾਈ ਕੀਤੀ ਜਾਵੇ, ਲੇਕਿਨ ਕੋਈ ਵੀ ਸਫਾਈ ਇੱਥੇ ਨਜ਼ਰ ਨਹੀਂ ਆ ਰਹੀ ਹੈ। ਤਾਂ ਦੂਜੇ ਪਾਸੇ ਇਹ ਗੱਡੀਆਂ ਦੇ ਦੇਖੋ ਹਾਲਾਤ, ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹਦੇ 'ਚ ਕੂੜਾ ਚੁੱਕਿਆ ਜਾਣਾ ਹੈ, ਉਹ ਜਿਹੜਾ ਜੁਗਾੜ ਹੈ ਸਾਰਾ ਟੁੱਟ ਚੁੱਕਾ ਹੈ, ਤਾਂ ਕੂੜਾ ਚੋਂ ਬਾਹਰ ਡਿੱਗਦਾ ਹੈ। ਤਾਂ ਸਾਡੇ ਨਾਲ ਡਰਾਈਵਰ ਸਾਹਿਬ ਮੌਜੂਦ ਨੇ। ਡਰਾਈਵਰ ਸਾਹਿਬ, ਕੀ ਹਾਲਾਤ ਕੀ ਨੇ ਤੁਹਾਡੀ ਗੱਡੀਆਂ ਦੇ?
ਸਾਰੇ ਡੱਬੇ ਆਪਾਂ ਰਿਪੇਅਰ ਕਰਾਈ ਦੇ, ਫਿਰ ਟੁੱਟ ਜਾਂਦੇ ਆ ਤੇ ਸਾਡੇ ਨਵੇਂ ਡੱਬੇ ਤੇ ਦਿੱਤੇ ਜਾਣ ਜਿਹਨਾਂ ਕੂੜਾ ਨਾ ਡਿੱਗੇ।
ਜਦੋਂ ਲੈ ਕੇ ਜਾਂਦੇ ਹੋ, ਸੜਕਾਂ ਤੇ ਡਿੱਗ ਜਾਂਦਾ ਕੂੜਾ?
ਕਈ ਵਾਰ ਡਿੱਗ ਜਾਂਦਾ, ਕਈ ਵਾਰ ਆਪਾਂ ਬੜੇ ਮਾਣ ਨਾਲ ਕਰਨਾ ਪੈਂਦਾ ਹੌਲੀ ਹੌਲੀ ਗੱਡੀ ਨੂੰ ਵੀ ਜਿਹੜਾ ਨਾ ਕੂੜਾ ਡਿੱਗੇ ਨਾ।
ਪਰ ਇਹ ਸਾਰਾ ਹੀ ਟੁੱਟਾ ਪਿਆ, ਇਹਨੂੰ ਕੀ ਇਸਤੇਮਾਲ ਕਰਦੇ ਹੋਵੋਗੇ?
ਇਹਨੂੰ ਆਪਾਂ ਰਿਪੇਅਰ ਵੀ ਕਰਾਉਂਦੇ ਆ, ਫਿਰ ਟੁੱਟ ਜਾਂਦੇ ਆ ਡੱਬੇ, ਮਤਲਬ ਖਸਤਾ ਹਾਲਤ 'ਚ ਹੈਗੇ ਨੇ।
ਕਿੰਨੇ ਸਾਲ ਪੁਰਾਣਾ ਡੱਬਾ ਹੈ?
ਇਹ ਡੱਬਾ ਜਦੋਂ ਦੀ ਗੱਡੀ ਉਦੋਂ ਦੇ ਡੱਬੇ, ਮਤਲਬ ਜਿੱਦਾਂ।
ਤੇ ਗੱਡੀ ਕਿੰਨੇ ਸਾਲ ਪੁਰਾਣੀ ਹੈ?
ਇਹ 6 ਮਾਡਲ, ਉਸ ਤੋਂ ਬਾਅਦ ਡੱਬੇ ਨਵੇਂ ਆਏ ਸੋਨਾਲੀ ਮੈਡਮ ਦੇ ਉਹਦੇ ਥਰੂ।
15 ਸਾਲ ਪੁਰਾਣੀ ਗੱਡੀ ਹੈ।
ਉਸ ਤੋਂ ਬਾਅਦ ਡੱਬੇ ਆਏ ਸੀ ਨਵੇਂ ਵਿੱਚ, ਸੋਨਾਲੀ ਗਿਰੀ ਮੈਡਮ ਨੇ ਮੰਗਵਾ ਕੇ ਦਿੱਤੇ ਸੀ। ਉਸ ਤੋਂ ਬਾਅਦ ਫਿਰ ਨਹੀਂ ਆਏ ਨਵੇਂ।
ਗੱਡੀ ਕਿੰਨੇ ਸਾਲ ਪੁਰਾਣੀ ਹੈ?
ਇਹ 2006 ਮਾਡਲ ਹੈ।
6 ਮਾਡਲ, 18 ਸਾਲ ਹੋ ਗਏ।
ਹਾਂਜੀ।
ਤਾਂ ਤੁਸੀਂ ਵੇਖੋ ਕਿ 18 ਸਾਲ ਪੁਰਾਣੀ ਗੱਡੀ ਜਿਹੜੀ ਹੈ, ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਕਿ ਕੀ ਹਾਲਾਤ ਇਸ ਗੱਡੀ ਦੇ ਨੇ। ਹਾਲਾਂਕਿ ਸਰਕਾਰ ਵੱਲੋਂ ਕਿਹਾ ਗਿਆ ਹੈ ਕਿ 15 ਸਾਲ ਬਾਅਦ ਕੋਈ ਵੀ ਗੱਡੀ ਔਨ ਰੋਡ ਨਹੀਂ ਰਹਿ ਸਕਦੀ, ਲੇਕਿਨ ਇਸ ਕੂੜਾ ਚੁੱਕਣ ਵਾਲੀ ਗੱਡੀਆਂ ਦੇ ਹਾਲਾਤ ਕੁਝ ਇਸ ਤਰ੍ਹਾਂ ਬਣ ਚੁੱਕੇ ਨੇ ਕਿ ਤਰਸਯੋਗ ਹਾਲਾਤ ਦੇ ਵਿੱਚ ਇਸ ਵੇਲੇ ਇਹ ਗੱਡੀਆਂ ਨਜ਼ਰ ਆ ਰਹੀਆਂ ਨੇ। ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਗੱਡੀ ਦੀ ਬਾਡੀ ਜਿਹੜੀ ਹੈ, ਤੁਸੀਂ ਦੇਖੋ ਕਿ ਇਹ ਪੂਰਨ ਤੌਰ ਤੇ ਟੁੱਟ ਚੁੱਕੀ ਹੈ। ਤਾਂ ਇਹ ਉਹ ਗੱਡੀਆਂ ਨੇ ਜਿਹਦੇ ਵਿੱਚ ਕਿ ਕਾਰਪੋਰੇਸ਼ਨ ਦੇ ਕਰਮਚਾਰੀ ਕੂੜਾ ਚੁੱਕਦੇ ਨੇ ਤੇ ਫਿਰ ਕਿਹਾ ਜਾਂਦਾ ਹੈ ਕਿ ਸ਼ਹਿਰ ਦੀ ਸਫਾਈ ਕਿਉਂ ਨਹੀਂ ਹੁੰਦੀ, ਜਗ੍ਹਾ ਜਗ੍ਹਾ ਤੇ ਗੰਦਗੀ ਕਿਉਂ ਹੈ। ਅਗਰ ਗੰਦਗੀ ਨੂੰ ਸਾਫ਼ ਕਰਨਾ ਹੈ ਤੇ ਉਹਦੇ ਵਾਸਤੇ ਇਕਵਿਪਮੈਂਟ ਦੀ ਲੋੜ ਪੈਂਦੀ ਹੈ। ਤਾਂ ਗੱਡੀਆਂ ਟੁੱਟੀਆਂ ਪਈਆਂ ਨੇ। ਤਾਂ ਇਹ ਹਾਲਾਤ ਤੁਸੀਂ ਦੇਖੋ ਕਿ ਜਿਹੜੇ ਕੂੜੇ ਦੇ ਜਿਹੜੇ ਡੱਬੇ ਨੇ, ਉਹ ਵੀ ਬਿਲਕੁਲ ਟੁੱਟੇ ਹੋਏ ਨਜ਼ਰ ਆ ਰਹੇ ਨੇ। ਸਾਡੇ ਨਾਲ ਆਸ਼ੂ ਨਾਹਰ ਮੌਜੂਦ ਨੇ, ਜੋ ਕਿ ਇਸ ਪੂਰੇ ਜਿਹੜੇ ਵੀ ਸੀਵਰੇਜ ਦੇ ਸਿਸਟਮ ਦੇ ਵਿੱਚ ਕੰਮ ਕਰਦੇ ਨੇ। ਭਾਜੀ, ਕੀ ਕਹਿਣਾ ਚਾਹੋਗੇ, ਕੀ ਹਾਲਾਤ ਨਜ਼ਰ ਆ ਰਹੇ ਨੇ?
ਸਰ, ਹਾਲਾਤ ਨਾ ਜਿਹੜੇ ਆਟੋ ਵਰਕਸ਼ਾਪ ਦੇ ਨਾ ਕਾਫੀ ਚਿਰ ਤੋਂ ਖਸਤਾ ਹਾਲਤ ਸੀ। ਮੁਲਾਜ਼ਮਾਂ ਨੂੰ ਪੂਰੀ ਪ੍ਰੋਪਰ ਮਸ਼ੀਨਰੀ ਨਹੀਂ ਮਿਲਦੀ ਪਈ ਸੀ। ਜੇ ਮਸ਼ੀਨਰੀ ਹੈਗੀ ਆ ਤੇ ਉਹ ਕੰਡਮ ਦੀ ਤਾਦਾਦ ਤੇ ਹੈਗੀ ਆ ਜਿਹੜੀ ਸ਼ਹਿਰ ਦੇ ਵਿੱਚ ਇਸ ਟਾਈਮ ਚੱਲਦੀ ਪਈ। ਮੈਂ ਸਾਰੀ ਮਸ਼ੀਨਰੀ ਤੇ ਨਹੀਂ ਕਹਿ ਰਿਹਾ, ਕੁਝ ਮਸ਼ੀਨਰੀ ਆ। ਯਾਨੀ ਕਿ ਅਸੀਂ ਇਹੋ ਹੀ ਮੰਗ ਰੱਖੀ ਸੀ, ਸਾਡੀ ਸਰਕਾਰ ਦੇ ਅੱਗੇ ਵੀ ਇਹੀ ਮੰਗ ਆ ਔਰ ਮਾਨਯੋਗ ਕਮਿਸ਼ਨਰ ਸਾਹਿਬ ਅੱਗੇ ਵੀ ਇਹੀ ਮੰਗ ਆ ਵੀ ਜਿਹੜੀ ਮਸ਼ੀਨਰੀ ਕੰਡਮ ਹੋਣ ਦੀ ਕਗਾਰ ਤੇ ਹੈਗੀ ਆ ਜਾਂ ਕੰਡਮ ਹੋ ਚੁੱਕੀ ਆ, ਉਹਨੂੰ ਆਕਸ਼ਨ 'ਚ ਲਿਜਾ ਕੇ ਉਹਨੂੰ ਨਿਲਾਮ ਕਰਕੇ ਉਹਦੀ ਜਗ੍ਹਾ ਸਾਨੂੰ ਨਵੀਂ ਮਸ਼ੀਨਰੀ ਪ੍ਰੋਵਾਈਡ ਕਰਾ ਦਿੱਤੀ ਜਾਵੇ।
ਇਹ ਕੀ ਬਣਿਆ ਇੱਥੇ ਇਹ ਜਗ੍ਹਾ ਦੇ ਉੱਤੇ?
ਇਹ ਸਾਰਾ ਵਾਸ਼ਿੰਗ ਸੈਂਟਰ ਬਣਿਆ ਸੀ 10 ਕੁ ਮਹੀਨੇ ਤੋਂ ਤੇ ਇਹਨੂੰ ਹਜੇ ਤੱਕ ਸ਼ੁਰੂ ਨਹੀਂ ਕੀਤਾ ਗਿਆ। ਤੇ ਉਹੀ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਦਿਖਾਇਆ ਗਿਆ ਵਾ ਵੀ ਇਹਨੂੰ ਪੂਰੀ ਤਰ੍ਹਾਂ ਸਾਡੀਆਂ ਗੱਡੀਆਂ ਜਿਹੜੀਆਂ ਬਾਹਰ ਕੋਈ ਵਾਸ਼ ਨਹੀਂ ਕਰਦਾ। ਵਾਸ਼ ਇਸ ਕਾਰਨ ਇਹ ਵਾ ਵੀ ਗੱਡੀਆਂ ਗਾਰਬੇਜ ਨਾਲ ਭਰੀਆਂ ਹੁੰਦੀਆਂ। ਜੇ ਕੋਈ ਕਹਿੰਦਾ ਮੈਂ ਵਾਸ਼ ਕਰਾਂਗਾ, ਯਾਰ ਸਾਰਾ ਗਾਰਬੇਜ ਸਾਡੇ ਬੂਹੇ 'ਚ, ਸਾਰੀ ਜਿਹੜੀ ਸਮੈਲ ਨਹੀਂ ਜਾਣੀ। ਇਸ ਕਰਕੇ ਇਹ ਆਟੋ ਵਰਕਸ਼ਾਪ ਦੀ ਰੀੜ੍ਹ ਦੀ ਹੱਡੀ ਹੈ। ਜੇ ਇਹ ਨਾ ਨਾ ਹੋਵੇ ਤਾਂ ਗੱਡੀ ਮਸ਼ੀਨਰੀ ਜਿਹੜਾ ਸਾਡਾ ਕੂੜਾ ਵਾ ਨਾ, ਜੰਗ ਲੋਹੇ ਨੂੰ ਖਾ ਜਾਂਦਾ ਵਾ, ਉਹਦੇ ਨਾਲ ਗੱਡੀ ਹੋਰ ਜ਼ਿਆਦਾ ਕੰਡਮ ਹੁੰਦੀ ਹੈ।
ਇੱਕ ਹੋਰ ਚੀਜ਼ ਮੈਂ ਜੋ ਦੇਖਣ 'ਚ ਮਿਲ ਰਹੀ ਹੈ ਕਿ ਗੱਡੀਆਂ ਤੇ ਬਿਲਕੁਲ ਟੁੱਟ ਚੁੱਕੀਆਂ ਨੇ, ਜਿਹਦੇ 'ਚ ਕੂੜਾ ਚੁੱਕਦੇ ਹੋ, ਉਹ ਜਿਹੜੇ ਡੱਬੇ ਨੇ ਉਹ ਵੀ ਟੁੱਟ ਚੁੱਕੇ ਨੇ।
ਸਾਰੇ ਇਹੋ ਜਿਹੇ ਡਿਮਾਂਡਸ ਰੱਖੀਆਂ ਨੇ। ਅੱਜ ਇਹੋ ਹੀ ਤੇ ਡਿਮਾਂਡ ਨੋਟਿਸ 'ਚ ਲਿਖਿਆ ਵਾ ਵੀ ਸਾਨੂੰ ਗੱਡੀਆਂ ਲਿਆ ਕੇ ਦਿਓ। ਹੁਣ ਮਾਨਯੋਗ ਕਮਿਸ਼ਨਰ ਸਾਹਿਬ ਨੇ ਇੱਕ ਚੀਜ਼ ਦਿਖਾਈ ਆ ਵੀ 35 ਗੱਡੀਆਂ ਤੁਹਾਡੇ ਜੋਗੀਆਂ ਆ ਰਹੀਆਂ ਵਾ, ਸ਼ਾਇਦ ਅਗਲੇ ਮਹੀਨੇ ਹੀ ਆ ਜਾਣ, ਜਿਸ ਦੇ ਵਿੱਚ 15 ਟਰੈਕਟਰ ਟਰਾਲੀਆਂ ਨੇ।
ਕੀ ਤੁਹਾਡਾ ਮਤਲਬ ਉਹ ਚੀਜ਼ਾਂ ਆਉਣਗੀਆਂ ਤੇ ਕੂੜਾ ਅੰਮ੍ਰਿਤਸਰ ਤੋਂ ਚੁੱਕਿਆ ਜਾਏਗਾ ਸਰ?
ਹਾਂਜੀ, ਜ਼ਰੂਰ ਚੁੱਕਿਆ ਜਾਏਗਾ। ਪਹਿਲੇ ਵੀ ਵੇਖੋ ਤੁਹਾਡੇ ਸਾਹਮਣੇ ਮੁਲਾਜ਼ਮ ਕਰ ਰਹੇ ਕੰਮ। ਜੇ ਨਵੀਂ ਮਸ਼ੀਨਰੀ ਆ ਜਾਏਗੀ, ਉਹਦੇ ਨਾਲ ਹੋਰ ਜ਼ਿਆਦਾ ਮੁਲਾਜ਼ਮਾਂ ਨੂੰ ਯਾਨੀ ਕਿ ਕੰਮ ਕਰਨ ਦਾ ਉਤਸ਼ਾਹ ਮਿਲੇਗਾ। ਉਦਮ।
ਇਹ ਗੱਡੀ ਦੇ ਕੀ ਹਾਲਾਤ ਨੇ?
ਇਹ ਗੱਡੀ ਜੀ ਕੰਡਮ ਹੈ, ਇਹ ਗੱਡੀ ਕੰਡਮ ਹੈ।
ਕੰਡਮ।
ਹਾਂਜੀ।
ਤਾਂ ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ ਤੇ ਇੱਥੇ ਪਿਸ਼ਾਬ ਕਰਨ ਦੀ ਵੀ ਕੋਈ ਜਗ੍ਹਾ ਨਹੀਂ?
ਨਹੀਂ ਸਰ, ਵਾਸ਼ਰੂਮ ਦੀ ਹੈਗੀ ਸੀ। ਇਹ ਜਿਹੜਾ ਪਹਿਲੇ ਟੈਂਡਰ ਲੱਗਾ ਸੀ, ਇਹ ਜਦੋਂ ਇੰਟਰਲੌਕਿੰਗ ਟਾਇਲ ਲੱਗੀ ਆ ਜਾਂ ਕੰਧਾਂ ਦੇ ਪੇਂਟ ਹੋਏ ਨੇ ਜਾਂ ਵਾਸ਼ਿੰਗ ਸੈਂਟਰ ਬਣਿਆ ਵਾ, ਤੇ ਉਰੋਂ ਵਿੱਚ ਹੈ ਸੀ, ਬਣੇ ਨਹੀਂ। ਹੁਣ ਮਾਨਯੋਗ ਸਾਹਿਬ ਨੇ, ਕਮਿਸ਼ਨਰ ਸਾਹਿਬ ਨੇ ਕਿਹਾ ਵੀ ਚਾਰ ਬਣਾ ਦਿੱਤੇ ਜਾਣਗੇ, ਜਿਸ ਤਰ੍ਹਾਂ ਕਿ ਉਹਨਾਂ ਨੇ ਅੱਜ ਇਹ ਵੀ ਆਰਡਰ ਕੀਤੇ ਵੀ ਇਹਨੂੰ ਵੀ ਡਿਮੋਲਿਸ਼ ਕਰ ਦਿੱਤਾ ਜਾਵੇ।
ਅੱਛਾ, ਇਹ ਕੀ ਹਾਲਾਤ ਨੇ ਇਹਦੇ?
ਇਹ ਸ਼ੈੱਡ ਆ ਪੁਰਾਣਿਆ, ਕਾਫੀ ਚਿਰ ਤੋਂ ਪੁਰਾਣਾ ਸ਼ੈੱਡ ਵਾ। ਇਹਨੂੰ ਅੱਜ ਉਹਨਾਂ ਨੇ ਕਹਿ ਦਿੱਤਾ ਵੀ ਇਹਨੂੰ ਤੋੜ ਕੇ ਇਹਦੇ ਸਾਰੀ ਭਰਤੀ ਇਹਦੀ ਪਾ ਦਿੱਤੀ ਜਾਵੇ, ਇੱਕ ਲੈਵਲ ਕਰਕੇ ਇਹਦੇ ਉੱਤੇ ਇੰਟਰਲੌਕਿੰਗ ਟਾਇਲ ਲਗਾਈ ਜਾਵੇ। ਉਸ ਤੋਂ ਇਲਾਵਾ ਫਿਰ
ਤੁਸੀਂ ਮੰਨਦੇ ਹੋ ਕਿ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ? ਸਵਾਲ ਹੈ ਕਿ
ਜੈਨੂਅਨ ਮੰਗਾਂ ਸਰ, ਸ਼ਹਿਰ ਦੀਆਂ ਲੋਕਲ ਮੰਗਾਂ ਨੇ ਇਹ, ਕੋਈ ਸਰਕਾਰ ਲੈਵਲ ਦੀਆਂ ਨਹੀਂ ਮੰਗਾਂ ਹੈਗੀਆਂ, ਇਹ ਸਾਰੀਆਂ ਕਮਿਸ਼ਨਰ ਸਾਹਿਬ ਦੇ ਲੈਵਲ ਦੀਆਂ ਮੰਗਾਂ ਨੇ। ਉਹਨਾਂ ਨੇ ਅੱਜ ਜਿਹੜੀਆਂ ਤਿੰਨ ਮੰਗਾਂ ਸਰਕਾਰ ਦੇ ਲੈਵਲ ਦੀਆਂ ਸਰਕਾਰ ਕੋਲ ਭੇਜਤੀਆਂ ਨੇ, ਜਿਹੜੀਆਂ ਲੋਕਲ ਮੰਗਾਂ ਨੇ ਪੰਜ, ਉਹ ਇਮੀਡੀਏਟਲੀ ਅੱਜ ਜਾਣੀ ਕਿ
ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਕਿ ਆਓ ਜਾਣਦੇ ਹਾਂ ਕੀ ਕਹਿਣਾ ਇਸ ਮਾਮਲੇ 'ਚ ਅਧਿਕਾਰੀਆਂ ਦਾ।
ਅੱਜ ਆਉਣ ਦਾ ਮੇਨ ਮਕਸਦ ਹੀ ਇਹ ਹੈ, because smart city ਦੇ ਵਿੱਚ ਹੁਣ ਸਾਡੀ ਇੱਕ next board of director the meeting ਹੈ, ਉਹਦੇ ਵਿੱਚ ਕੁਝ ਮਸ਼ੀਨਰੀ ਦਾ ਸਕੋਪ ਸਾਡੇ ਕੋਲ ਹੈ ਖਰੀਦਣ ਦਾ। ਅੱਜ ਇਹਨਾਂ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ। ਜੋ ਵੀ ਨਵੀਂ ਮਸ਼ੀਨਰੀ ਦੀ ਰਿਕੁਆਇਰਮੈਂਟ ਹੋਏਗੀ, we will try to get it through the smart city ਜੀ। ਅਸੀਂ ਹੁਣ ਇਸੇ ਲਈ ਆਏ ਹਾਂ ਤੇ ਅੱਜ ਅਸੀਂ ਦੇਖਾਂਗੇ, ਜਿੱਥੇ ਸਮਰਸੀਬਲ ਦੀ ਲੋੜ ਆ ਉੱਥੇ ਸਮਰਸੀਬਲ ਲਗਵਾਵਾਂਗੇ। ਤੇ ਜੋ ਵੀ ਬੇਸਿਕਲੀ ਅੱਜ ਮੇਰੇ ਆਉਣ ਦਾ ਪਰਪਸ ਹੀ ਇਹ ਹੈ ਕਿ ਜਿਹੜੇ ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਨੂੰ ਅਸੀਂ ਆਪ ਜਾ ਕੇ ਘੁੰਮ ਕੇ ਦੇਖ ਸਕੀਏ ਤੇ ਉਹਨਾਂ ਦੇ ਜਿਹੜੇ ਸੋਲੂਸ਼ਨਸ ਨੇ ਉਹ ਅਸੀਂ ਜਲਦੀ ਤੋਂ ਜਲਦ ਲੱਭ ਕੇ ਦੇਖਾਂਗੇ ਸਾਰੀਆਂ।
ਕਾਫੀ ਦੇਰ ਤੋਂ
ਅੱਜ ਇਸ ਤੋਂ ਬਾਅਦ ਅਸੀਂ ਮੀਟਿੰਗ ਹੀ ਕਰਨੀ ਹੈ ਤੇ ਜੋ ਵੀ ਮੰਗਾਂ ਹੋਣਗੀਆਂ, ਜੋ ਵੀ ਆਪਣੀ ਸਰਕਾਰ ਦੀਆਂ ਹਦਾਇਤਾਂ, ਪਾਲਿਸੀਜ਼ ਹੈਗੀਆਂ, ਉਹਦੇ ਮੁਤਾਬਿਕ, ਉਹਦੇ ਮੁੱਖ ਰੱਖਦੇ ਹੋਏ ਅਸੀਂ ਵੱਧ ਤੋਂ ਵੱਧ ਜਿੰਨੇ ਵੀ ਸੋਲੂਸ਼ਨਸ ਲੱਭਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਜ਼ਰੂਰ ਹੱਲ ਕਰਾਵਾਂਗੇ।
ਤਾਂ ਤੁਸੀਂ ਵੇਖਿਆ ਕਿ ਕੁੱਲ ਮਿਲਾ ਕੇ ਜਿਹੜੀ ਸਮੱਸਿਆਵਾਂ ਜਿਹੜੀਆਂ ਨੇ ਉਹ ਬਿਲਕੁਲ ਬਰਕਰਾਰ ਨੇ ਔਰ ਜੋ ਹਾਲਾਤ ਅਸੀਂ ਇਸ ਵੇਲੇ ਦਿਖਾ ਰਹੇ ਹਾਂ ਤੁਹਾਨੂੰ, ਉਹ ਕਾਰਪੋਰੇਸ਼ਨ ਦੀ ਆਟੋ ਵਰਕਸ਼ਾਪ ਦੇ ਨੇ। ਨਾ ਤੇ ਇੱਥੇ ਕੋਈ ਚੀਜ਼ ਹੈ, ਇੱਥੋਂ ਤੱਕ ਕਿ ਗੱਡੀਆਂ ਜਿਹੜੀਆਂ ਨੇ ਉਹ 15-15 ਸਾਲ ਪੁਰਾਣੀਆਂ ਹੋ ਚੁੱਕੀਆਂ ਨੇ। ਹਾਲਾਂਕਿ ਉਹ ਬੈਨ ਕਰ ਦਿੱਤੀਆਂ ਗਈਆਂ ਨੇ, ਲੇਕਿਨ ਫਿਰ ਵੀ ਲਗਾਤਾਰ ਉਹ ਗੱਡੀਆਂ ਚੱਲ ਰਹੀਆਂ ਨੇ ਔਰ ਹਾਲਾਤ ਬਦ ਤੋਂ ਬਦਤਰ ਨੇ। ਤੇ ਇੱਕ ਪਾਸੇ ਸੁਪਨੇ ਵੇਖੇ ਜਾ ਰਹੇ ਨੇ ਕਿ ਸ਼ਹਿਰ 'ਚ ਕੂੜੇ ਦੀ ਸਫਾਈ ਕੀਤੀ ਜਾਵੇ, ਲੇਕਿਨ ਜ਼ਮੀਨੀ ਪੱਧਰ ਦੇ ਹਾਲਾਤ ਇਹ ਨੇ ਕਿ ਜਿਹੜੇ ਸੰਦ ਜਾਂ ਜਿਹਨੂੰ ਅਸੀਂ ਯੰਤਰ ਕਹਿੰਦੇ ਆ, ਉਹੀ ਅਪ ਟੂ ਡੇਟ ਨਹੀਂ ਹੈ, ਤੇ ਸ਼ਹਿਰ ਦੀ ਸਾਫ਼ ਸਫਾਈ ਕਿਵੇਂ ਹੋਏਗੀ? ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।